ਮਾਂ, ਤੈਨੂੰ ਸ਼ਰਮ ਤਾਂ ਨਹੀਂ ਆਈ?
ਹਾਂ,
ਤੂੰ ਮੇਰੇ ਘਰੇ ਫੋਨ ਲਾਇਆ ਸੀ ਮੇਰੀ ਮਾਂ ਨੂੰ।
ਸ਼ਰਮ ਨਹੀਂ ਆਈ ਮੈਨੂੰ? ਸ਼ਰਮ ਤਾਂ ਤੈਨੂੰ ਨਹੀਂ ਆਉਂਦੀਗੀ। ਇਹ ਕੀ ਤੂੰ ਬੋਲੀ ਜਾਂਦੀ ਹੈਗੀ?
ਅੱਛਾ, ਆਪਦੀਆਂ ਕੀਤੀਆਂ ਤੇ ਪਰਦੇ ਨਾ ਪਾਓ। ਤੁਹਾਨੂੰ ਵੀ ਪਤਾ ਹੈ ਵੀ ਤੁਸੀਂ ਕਿੰਨਾ ਗਲਤ ਕੀਤਾ। ਹਾਂ, ਤਲਾਕ ਦੇ ਕਾਗਜ਼ ਆ ਕਿੱਧਰੋਂ ਆ ਗਏ? ਇਹ ਸਭ ਧੋਖਾਧੜੀ। ਤੁਸੀਂ ਤਾਂ ਚਾਹੁੰਦੀ ਨਹੀਂ ਸੀ ਨਾ ਮੈਨੂੰ ਇਸ ਘਰੇ ਰੱਖਣਾ, ਉਹੀ ਕਹਿ ਦਿੰਦੇ। ਇਹ ਚਲਾਕੀਆਂ ਕਰਨ ਦੀ ਕੀ ਲੋੜ ਸੀ?
ਬਾਜਾ ਬਾਜਾ, ਤੂੰ ਚੁੱਪ ਕਰਕੇ, ਇੰਨੀ ਨਾ ਜ਼ਬਾਨ ਲੜਾ।
ਇਹੀ ਤਾਂ ਪ੍ਰੋਬਲਮ ਹੈ ਨਾ, ਚਾਰ ਸਾਲ ਹੋ ਗਏ, ਜੇ ਇਹੀ ਜ਼ਬਾਨ ਲੜਾਈ ਹੁੰਦੀ ਅੱਜ ਤੱਕ ਇੱਥੇ ਨਾ ਆਉਣਾ ਪੈਂਦਾ ਮੈਨੂੰ।
ਇਹ ਕੀ ਪਕਾਈ ਮਾਰੀ ਜਾਂਦੀ ਹੈਗੀ ਤੂੰ?
ਮੈਂ ਭਕਾਈ ਮਾਰੀ ਜਾਂਦੀ ਆ? ਘੱਟੋ ਘੱਟ ਉਸ ਰੱਬ ਤੋਂ ਡਰੋ। ਹਾਂ, ਚਲੋ ਜੀ।
ਨਾ ਕੀ ਗੱਲ ਆ? ਕਿਉਂ ਜਲੂਸ ਕੱਢ ਰੱਖਿਆ ਤੂੰ? ਮੇਰੀ ਮਾਂ ਨਾਲ ਲੜੀ ਜਾਂਦੀ ਤੂੰ।
ਮੈਂ ਜਲੂਸ ਕੱਢਦੀ ਆ? ਜਲੂਸ ਤਾਂ ਤੁਸੀਂ ਆਪਦੇ ਘਰ ਦਾ ਆਪ ਹੀ ਕੱਢ ਰੱਖਿਆ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ।
ਉਹ ਕਦੇ ਤਾਂ ਟਿਕ ਜਾ ਕਰ ਤੂੰ।
ਹੂੰ, ਟਿਕ ਜਾ ਮੈਂ ਨਹੀਂ, ਟਿਕ ਜਾਓ ਤੁਸੀਂ। ਕੀ ਚਲਾਕੀਆਂ ਪਰਖੀ ਜਾਂਦੇ ਹੋ? ਉਹਦੇ ਤੁਹਾਨੂੰ ਕੀ ਲੱਗਦਾ ਸਾਈਨ ਕਰਾ ਕੇ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਹੈ? ਪਤਾ ਨਹੀਂ ਲੱਗਦਾ ਕਿਸੇ ਨੂੰ। ਮੈਂ ਐਡੀ ਬੇਵਕੂਫ ਨਹੀਂ ਹੈਗੀ।
ਅਸੀਂ ਕਿਤੇ ਨਾ ਧੱਕੇ ਨਾਲ ਸਾਈਨ ਕਰਾਇਆ, ਪੜ੍ਹ ਲੈਂਦੀ, ਪੜ੍ਹ ਕੇ ਕਰ ਦਿੰਦੀ।
ਨਾ ਉਹਦਾ ਤੂੰ ਇੰਨੀ ਪੜ੍ਹੀ ਗੁਣੀ ਹੈਗੀ ਤੇ ਤੈਨੂੰ ਪਤਾ ਨਹੀਂ ਲੱਗਿਆਗਾ? ਆਪ ਦੀ ਆਪ ਤੂੰ ਸਾਈਨ ਕਰਿਆ, ਅਸੀਂ ਸਾਈਨ ਕਰਾਇਆ ਤੈਥੋਂ?
ਉਹ ਇੱਕ ਮਿੰਟ ਬੇਬੇ, ਤੂੰ ਚੁੱਪ ਕਰ। ਊਂ ਤਾਂ ਤੂੰ ਬਾਹਲੀ ਸਿਆਣੀ ਬਣਦੀ ਆ, ਜਦੋਂ ਮੈਂ ਬਾਹਰੋਂ ਆਉਣਾ ਮੇਰੀ ਮਾੜੀ ਮਾੜੀ ਗੱਲ ਦੀ ਪੁੱਛ ਪੜਤਾਲ ਕਰਦੀ ਆ, ਤੇ ਉਹ ਪੜ੍ਹ ਕੇ ਸਾਈਨ ਨਹੀਂ ਕਰ ਸਕੀ, ਹੁਣ ਬਿਨਾਂ ਗੱਲ ਤੋਂ ਤੂੰ ਐਡੀ ਗੱਲ ਬਣਾਈ ਜਾਂਦੀ ਆ।
ਮਤਲਬ ਤੁਹਾਡੇ ਵਰਗਾ ਇਨਸਾਨ ਇਹ ਕਹਿ ਰਿਹਾ ਮੈਨੂੰ ਕਿ ਜ਼ਿੰਦਗੀ 'ਚ ਕਦੇ ਕਿਸੇ ਤੇ ਵਿਸ਼ਵਾਸ ਨਾ ਕਰੋ, ਕਿਉਂਕਿ ਆਪਾਂ ਜਿਹਦੇ ਤੇ ਵਿਸ਼ਵਾਸ ਕਰਦੇ ਆ ਉਹੀ ਆਪਾਂ ਨੂੰ ਧੋਖਾ ਦਿੰਦਾ ਹੈ। ਤੇ ਜਿਉਂਦੀ ਜਾਂਦੀ ਐਗਜ਼ਾਮਪਲ ਵੀ ਮੇਰੇ ਸਾਹਮਣੇ ਫਿਰਦੀ ਹੈ।
ਉਹ ਤੂੰ ਪੜ੍ਹ ਲੈਂਦੀ ਫਿਰ।
ਯਕੀਨ ਸੀ ਨਾ ਤੁਹਾਡੇ ਤੇ, ਇਹੀ ਤਾਂ ਬੇਵਕੂਫੀ ਰਹਿ ਗਈ ਮੇਰੀ। ਜੇ ਪੜ੍ਹ ਲੈਂਦੀ ਨਾ ਤਾਂ ਆਹ ਮੂੰਹ ਨਾ ਰਹਿੰਦਾ ਤੁਹਾਡਾ।
ਨਾ ਕੋਈ ਨਹੀਂ, ਅੱਜ ਆ ਜਾਊਗਾ ਤੇਰਾ ਮਾਂ ਪਿਓ, ਅੱਜ ਫੈਸਲਾ ਹੋ ਜਾਊਗਾ ਸਾਰਾ।
ਹੂੰ,
ਬੇਬੇ, ਫੈਸਲਾ ਹੋਈ ਪਿਆ, ਇਹਨੂੰ ਤੋਰ ਪਰੇ ਇੱਥੋਂ।
ਐ ਕਿਵੇਂ?
ਕੋਈ ਨਹੀਂ, ਆਉਂਦੇ ਉਹਨਾਂ ਨੂੰ, ਕਰ ਦਾਂਗੇ ਸਾਰਾ, ਜਿਹੜੀ ਗੱਲ ਚਾਹੁੰਦੀ ਹੈ ਨਾ।
ਮੇਰੀ ਗੱਲ ਸੁਣ ਲਓ, ਬਹੁਤ ਹੋ ਗਈਆਂ ਤੁਹਾਡੀਆਂ, ਤੁਹਾਡੀਆਂ ਤੇ ਤੁਹਾਡੀ ਮਾਂ ਦੀਆਂ, ਬਹੁਤ ਸੁਣ ਲੀਆਂ।
ਉਹ ਤੇਰੀਆਂ ਵੀ ਬਹੁਤ ਸੁਣ ਲਈਆਂ ਮੈਂ, ਠੀਕ ਆ? ਤੈਨੂੰ ਮੈਂ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਆਪਦਾ ਤੂੰ ਜਾ ਸਕਦੀ ਇੱਥੇ, ਤੇਰੇ ਇੱਥੇ ਕੋਈ ਦੇਣਾ ਲੈਣਾ ਹੈ ਨਹੀਂਗਾ।
ਕੋਈ ਗੱਲ ਨਹੀਂ, ਫਿਰ ਦੇਣਾ ਲੈਣਾ ਤਾਂ ਤੁਹਾਨੂੰ ਹੁਣ ਪਤਾ ਲੱਗ ਜੂਗਾ, ਠੀਕ ਹੈ ਨਾ? ਬਹੁਤ ਹੋ ਗਿਆ, ਤੁਸੀਂ ਬਹੁਤ ਕਰ ਲਈਆਂ, ਜੋ ਤੁਹਾਡੇ ਮਨ ਆਈਆਂ ਸਭ ਕਰ ਲਈਆਂ। ਹੁਣ ਤੁਸੀਂ ਦੇਖੋ ਅੱਗੇ ਹੁੰਦਾ ਕੀ ਹੈ। ਐਡੀ ਕੋਲੀ ਤਾਂ ਮੈਂ ਵੀ ਨਹੀਂ ਹੈਗੀ ਵੀ ਐਂ ਵਗ ਜੂੰਗੀ।
ਕੋਈ ਨਹੀਂ, ਅੱਜ ਫੈਸਲਾ ਸਾਰਾ ਹੋ ਜਾਊਗਾ ਜਦੋਂ ਉਹ ਆ ਗਏ। ਤੂੰ ਜਾਣ ਨੂੰ ਕਹਿੰਦੀ ਸੀ, ਤੈਨੂੰ ਅਸੀਂ ਤੋਰ ਦਿਆਂਗੇ।
ਮੈਂ ਜਾਣ ਨੂੰ ਕਹਿੰਦੀ ਸੀ? ਮਾਂ ਸ਼ਰਮ ਕਰ ਲੈ, ਤੂੰ ਤੇ ਤੇਰਾ ਪੁੱਤ ਸਕੀਮਾਂ ਬਣਾਉਂਦੇ ਹੋ, ਮੈਂ ਨਹੀਂ ਜਾਣ ਨੂੰ ਕਹਿੰਦੀ।
ਆਹੋ, ਸ਼ਰਮ ਸ਼ਰਮ ਨਾ ਬੋਲ, ਥੱਪੜ ਮਾਰੂ ਮੈਂ ਮੂੰਹ ਤੇ। ਬਾਹਲਾ ਬੋਲੀ ਜਾਂਦੀ ਹੈਗੀ ਤੂੰ, ਜਮੇ ਨੀ ਚੇਪ ਮੰਨਦੀ ਕਿਸੇ ਦੀ।
ਆ ਬੋਲਣੀ ਸਿੱਖਿਆ ਤੂੰ, ਹੋਰ ਕੀ ਸਿੱਖਿਆ ਤੂੰ ਇੱਥੇ ਆ ਕੇ, ਦੱਸੀ ਮੈਨੂੰ?
ਕੱਲਾ ਬੋਲਣ ਸਿਖਾਇਆ ਇਹਨੂੰ।
ਅੱਛਾ, ਤੁਹਾਨੂੰ ਐਂ ਲੱਗਦਾ ਵੀ ਮੈਂ ਹਾਲੇ ਬੋਲਣਾ ਸੀ ਕੀ ਇੱਥੇ?
ਉਹ ਤੂੰ ਮੇਰੇ ਮੂਹਰੇ ਬੋਲਣਾ, ਮੈਂ ਮਾਰੂ ਤੇਰੇ ਥਾਪੜਾ ਇੱਕ।
ਬਹੁਤ ਹੋ ਗਿਆ, ਹੁਣ ਨਹੀਂ ਮੈਂ ਤੁਹਾਡੀ ਗੱਲ ਕੋਈ ਵੀ ਸਹਿਣੀ ਹੈਗੀ। ਕੋਈ ਨਹੀਂ, ਮੇਰੇ ਮਾਪਿਓ ਆਉਂਦੇ ਨੇ ਨਾ, ਉਹਨਾਂ ਨਾਲ ਹੀ ਗੱਲ ਕਰਿਓ ਫਿਰ। ਅੱਜ ਫੈਸਲਾ ਹੋ ਹੀ ਜਾਵੇ, ਮੈਂ ਤਾਂ ਆਪ ਇਹੀ ਚਾਹੁੰਦੀ ਹਾਂ ਇੱਕ ਪਾਸਾ ਹੋ ਜੂ।
ਓਏ ਤੂੰ ਬੁਲਾ ਲਾ, ਬੁਲਾ ਲਾ, ਤੂੰ ਫੈਸਲੇ ਕਰ ਕੀ ਕਰੇਂਗੀ?
ਕੋਈ ਨਹੀਂ, ਫੈਸਲਾ ਹੀ ਕਰਨਾਗਾ।
ਸਿਰੇ ਸਿਰ ਚੜੀ ਜਾਂਦੀ ਤੂੰ, ਸਿਰੇ ਸਿਰ ਚੜੀ ਜਾਂਦੀ ਆ।
ਤੂੰ ਜਦੋਂ ਜਵਾਕ ਆ ਜਾਂਦਾ ਇਹਨੂੰ ਨਹੀਂ ਬੁਲਾਉਂਦੀ, ਚਾਹ ਇਹਨੂੰ ਨਹੀਂ ਫੜਾਉਂਦੀ, ਰੋਟੀ ਤੂੰ ਇਹਨੂੰ ਨਹੀਂ ਫੜਾਉਂਦੀ, ਕੁਸਰ ਕੁਸਰ ਕਰਕੇ ਅੰਦਰ ਵੜ ਜਾਂਦੀ ਆ।
ਮਾਂ, ਤੇਰੀ ਪ੍ਰੋਬਲਮ ਪਤਾ ਕੀ ਹੈ? ਤੈਨੂੰ ਆਪਦੇ ਦਾ ਗਲਤੀਆਂ ਦੀਂਦੀਆਂ ਨਹੀਂ ਹੈਗੀਆਂ, ਮੇਰੇ 'ਚ ਤੂੰ ਬੇਮਤਲਬ ਦੀਆਂ ਗਲਤੀਆਂ ਕੱਢਦੀ ਹੈ, ਕਿਉਂਕਿ ਤੈਨੂੰ ਪਤਾ ਹੈ ਤੂੰ ਉਹਦੇ ਪੁੱਤ ਦੀ ਗਲਤੀ ਨਹੀਂ ਨਾ ਕੱਢ ਸਕਦੀ।
ਗਲਤੀ ਤੇਰੇ 'ਚ ਆ ਸਾਰੀ, ਮੇਰੀ ਮਾਂ 'ਚ ਕੋਈ ਗਲਤੀ ਨਹੀਂ।
ਠੀਕ ਹੈ? ਤੂੰ ਇਹਨੂੰ ਇੱਕ ਤੋਂ ਦੋ ਨਾ ਬੋਲ।
ਹੂੰ ਗਲਤੀ ਸੱਚੀ ਮੇਰੇ 'ਚ ਹੈ, ਤਾਂ ਕਿ ਹੁਣ ਤੱਕ ਚੁੱਪ ਰਹੀ ਆ।
ਤੇਰੇ 'ਚ ਹੀ ਗਲਤੀ ਆ।
ਜੇ ਬੋਲੀ ਹੁੰਦੀ ਨਾ ਤਾਂ ਅੱਜ ਨੂੰ ਇਹ ਮੂੰਹ ਨਾ ਰਹਿੰਦਾ।
ਕੀ ਰਹਿੰਦਾ ਹੁਣ? ਬੋਲ ਲਾ, ਕੀ ਬੋਲੇਂਗੀ?
ਬੋਲੀ ਜਾਂਦੀ ਆ, ਤੂੰ ਕਿਦੋਂ ਹਟਦੀ ਆ ਬੋਲਣੋਂ?
ਕੋਈ ਨਹੀਂ।
ਤੂੰ ਤਾਂ ਸਾਨੂੰ ਸੂਈ ਤੇ ਚੱਕੀ ਖੜੀ ਆ।
ਆ ਤੇਰੀ ਮਾਂ ਨੂੰ ਆਉਣ ਦੇ, ਕਹੂੰਗਾ ਐਡੀ ਗਿੱਠ ਲਾ ਕੇ ਜੀਭ ਦੇ ਤੋਰਤੀ ਇੱਥੇ, ਇਹਨੂੰ ਸਿਖਾਇਆ ਕੁਛ ਹੈਗਾ ਬੋਲਣ ਨੂੰ?
ਆਉਂਦੇ ਉਹਨੂੰ ਇੱਥੇ।
ਹੂੰ, ਸਹੀ ਕਿਹਾ। ਹੋਰ ਰਹਿ ਲਾ ਚੁੱਪ। ਮੇਰੀ ਗਲਤੀ ਹੈ ਜੋ ਤੁਹਾਡੇ ਵਰਗਿਆਂ ਮੂਹਰੇ ਚੁੱਪ ਰਹਿ ਗਈ ਮੈਂ। ਪਾਸੇ ਹਟੋ ਇੱਥੋਂ।
ਬੇਬੇ, ਤੂੰ ਇਹਦੀ ਬਣਾ ਨਾ ਵੀਡੀਓ ਦਿਖਾਈ, ਇਹਦੇ ਮਾਂ ਨੂੰ ਕਿਵੇਂ ਬੋਲਦੀ ਮੂਰੇ।
ਕੋਈ ਨਹੀਂ ਭਾਈ, ਆ ਜਾਂਦੇ, ਤੂੰ ਚੁੱਪ ਕਰ ਜਾ, ਕਰ ਜਾ ਚੁੱਪ ਤੂੰ।
ਤੇ ਤੂੰ ਚੜਾਈ ਸੀ ਸਿਰੇ ਨੂੰ, ਜੇ ਤੂੰ ਮੇਰੀ ਗੱਲ ਮੰਨ ਲੈਂਦੀ ਤਾਂ ਹੀ ਤਾਂ ਹੁਣ ਇਹ ਸਿਰ 'ਚ ਮੋਰੀਆਂ ਕਰੀ ਜਾਂਦੀ ਆ।
ਫਿਰ ਸਿਰੇ ਚੜਾਈ ਆ ਤਾਂ ਫੇਰ ਹੀ ਹੋਇਆ ਇੱਥੋਂ ਤੱਕਰ ਕੰਮ। ਚੱਲ ਚੁੱਪ ਕਰ ਜਾ, ਆ ਜਾਂਦੇ ਭਾਈ ਉਹਨਾਂ ਨੂੰ।
ਚੁੱਪ ਕਰ ਜਾ, ਨਾਲੇ ਆਪ ਦਾ ਦਿਮਾਗ ਖਰਾਬ ਰੱਖਦੀ, ਨਾਲੇ ਮੇਰਾ ਕਰ ਦਿੰਦੀ ਸਾਰਾ ਦਿਨ ਤੂੰ।
ਬਹਿ ਜਾ, ਚੱਲ ਕੋਈ ਨਹੀਂ।
ਆਉਣ ਦੇ, ਨਾਲੇ ਉਹਨਾਂ ਨੂੰ ਕਰਦਾ ਗੱਲ ਮੈਂ ਉਹਨਾਂ ਨਾਲ।
ਉਹ ਗਹਿਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ। ਚੱਲ ਕਰਾਂ ਖੁਸ਼ਖਬਰੀ ਦੇ ਦਈਏ ਸਰਦਾਰ ਨੂੰ। ਕਿੱਥੇ ਸਰਦਾਰਾ? ਓ ਸਰਦਾਰਾ, ਸਰਦਾਰ ਬੱਬਲ ਸਿੰਘ, ਸਤਿ ਸ੍ਰੀ ਅਕਾਲ ਜੀ।
ਉਹ ਯਾਰ ਤੂੰ ਟਿਕ ਕੇ ਕਿਉਂ ਨਹੀਂ ਬੈਠਦਾ ਹੁੰਦਾਗਾ? ਕੀ ਖਾ ਕੇ ਤੇਰੀ ਮਾਂ ਨੇ ਜੰਮਿਆ ਤੈਨੂੰ?
ਅਹ, ਮੂੰਗਫਲੀ ਦੇ ਦਾਣੇ। ਦੱਸੋ ਜੀ ਗੱਲ।
ਗੱਲ ਤੂੰ ਮੈਨੂੰ ਦੱਸਣੀ ਹੈ ਤੂੰ।
ਗੱਲ ਮੈਂ ਦੱਸਣਾ ਹੈ?
ਹਾਂ,
ਓ ਸੌਰੀ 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 ਜੀ। ਅੱਛਾ ਸਰਦਾਰ ਬਬੁਲ ਸਿੰਘ ਜੀ, ਗੱਲ ਸੁਣੋ ਮੇਰੀ ਧਿਆਨ ਨਾਲ।
ਪਹਿਲਾਂ ਤਾਂ ਮੇਰਾ ਨਾਂ ਕਿੱਕਰ ਸਿੰਘ ਲਿਆ ਕਰ ਪੂਰਾ ਵਧੀਆ।
ਬਬੁਲ ਕਿੱਕਰ ਹੀ ਹੁੰਦਾ ਹੈ,
ਬਬਲ ਕਿੱਕਰ ਹੁੰਦੀ ਰਹੇ, ਪਰ ਉਹ ਕਿੱਕਰ ਕਿੱਕਰ ਹੀ ਹੈ, ਠੀਕ ਹੈ ਨਾ? ਹਾਂ ਬੋਲ, ਦੱਸ ਕੀ ਹੈ?
ਕਿੱਕਰ ਸਿੰਘ।
ਹਾਂ ਚਲੋ ਗੱਲ ਦੱਸ ਹੁਣ, ਕੰਮ ਦੱਸ।
ਅ ਗੱਲ ਕੰਮ ਨਹੀਂ ਦੱਸਣਾ ਹੈ, ਗੱਲ ਦੱਸਣਾ ਹੈ। ਮੇਰੀ ਗੱਲ ਸੁਣੋ, ਉਹ ਕੁੜੀ ਦਾ ਮੈਂ ਪਤਾ ਲਵਾ ਲਿਆ। ਸੁਣ, ਮੈਂ ਕਿਹਾ ਸੀ ਨਾ ਦਿਨ ਤਾਂ ਮੈਂ ਉਹੀ ਕਹੇ ਸੀ, ਕਰ ਤਾਂ ਮੈਂ ਘੰਟਿਆਂ 'ਚ ਹੀ ਦੇਣਾ ਹੈ।
ਹੂੰ ਹੂੰ ਅੱਛਾ, ਕੰਮ ਕਿੰਨੇ ਟਾਈਮ 'ਚ ਕਰਤਾ ਸੀ ਤੂੰ?
ਹਾਂਜੀ, ਉਹ ਕੁੜੀ ਘੰਟਿਆਂ 'ਚ।
ਘੰਟੇ 'ਚ ਕੰਮ ਕਰਦਾ ਤੇ ਮੇਰੇ ਕੋਲ ਤਿੰਨ ਦਿਨਾਂ ਬਾਅਦ ਕੀ ਕਰਨਾ ਆਏਗਾ?
ਹਾਂ। ਓਏ
ਤੀਜਾ ਦਿਨ ਅੱਜ ਤੈਨੂੰ ਫੋਨ ਕਰੀ ਜਾਂਦੇ ਨੂੰ।
ਸੌਰੀ, ਇੱਕ ਤਾਂ ਥੋੜਾ ਜਿਹਾ ਹੱਥ ਨੂੰ ਕੰਟਰੋਲ 'ਚ ਰੱਖਿਓ, ਅਹ, ਕਿਉਂਕਿ ਬਦਮਾਸ਼ਾਂ ਵਾਲੀ ਫੀਲਿੰਗ ਹੀ ਖਤਮ ਕਰ ਦੋਗੇ ਤੁਸੀਂ। ਅੱਛਾ ਮੇਰੀ ਗੱਲ ਸੁਣੋ, ਮੌਕੇ ਦੀ ਗੱਲ ਸੁਣੋ। ਅਹ, ਉਹ ਕੁੜੀ ਦਾ ਮੈਂ ਪਤਾ ਲਵਾ ਲਿਆ। ਉਹ ਕੁੜੀ ਸਹੀ ਚਾਰ ਵਜੇ ਡਿਊਟੀ ਉਹਦੀ ਆਫ ਹੁੰਦੀ ਹੈ ਤੇ ਉਹਦੀ ਕੁੜੀ ਪੜ੍ਹਦੀ ਹੈ। ਇੱਕ ਤਾਂ ਜਿਹੜੀ ਉਹਦੀ ਕੁੜੀ ਹੈ ਛੋਟੀ, ਉਹ ਪੜ੍ਹਦੀ ਹੈ। ਉਹ ਕੁੜੀ ਅਹ, ਸ਼ੁਰੂ ਸ਼ੁਰੂ ਤੋਂ ਸ਼ੁਰੂ
ਸ਼ੁਰੂ ਤੋਂ ਸ਼ੁਰੂ ਕਰ, ਸ਼ੁਰੂ ਤੋਂ ਸ਼ੁਰੂ ਕਰ। ਉਹ ਕੁੜੀ ਕਿੱਥੇ ਰਹਿੰਦੀ ਹੈ, ਕਿੱਥੇ ਜਾਂਦੀ ਹੈ, ਕੀ ਜੌਬ ਕਰਦੀ ਹੈ, ਮੈਨੂੰ ਪਤਾ ਉਹਦੇ ਕੋਲ ਕੁੜੀ ਹੈਗੀ ਹੈ, ਇਹ ਦੱਸ।
ਹਾਂ ਪਤਾ ਸੀ? ਅੱਛਾ, ਉਹ ਜੌਬ ਕਰਦੀ ਹੈ ਨਰਸ ਦੀ,
ਹੂੰ
ਏਮਜ਼ ਹਸਪੀਟਲ ਆ, ਪਤਾ ਨਹੀਂ ਕਿਹੜਾ ਹਸਪੀਟਲ ਹੈ, ਉੱਥੇ ਲੱਗੀ ਹੋਈ ਹੈ।
ਹੂੰ ਹੂੰ
ਤੁਹਾਨੂੰ ਮੈਂ ਲੋਕੇਸ਼ਨ ਦੱਸ ਦੂੰ। ਚਾਰ ਵਜੇ ਸਹੀ ਉਹਦੀ ਡਿਊਟੀ ਆਫ ਹੁੰਦੀ ਹੈ, ਠੀਕ ਹੈ।
ਹੂੰ
ਸਹੀ ਅਹ, ਜਿਹੜੀ ਦੀਪਨਗਰ ਵਾਲੀ ਗਲੀ ਨਹੀਂ, ਤਿੰਨ ਵਟਾ ਪਤਾ ਨਹੀਂ ਕਿਹੜੀ ਹੈ ਨਾ, ਤੁਸੀਂ ਜਾਣਦੇ ਹੀ ਹੋ।
ਹੂੰ ਗੱਲ ਦੱਸ ਅੱਗੇ ਪੂਰੀ ਕਰ। ਆ ਮੈਂ ਜਾਣ ਜਾਣ ਅੱਛਾ।
ਹਾਂ, ਉਹ ਗਲੀ ਚੋਂ ਡੇਲੀ ਲੰਘਦੀ ਆ, ਉਹ ਡੇਲੀ ਉਹਦੀ ਆਵਾਜਾਈ ਉੱਥੋਂ ਹੀ ਹੈ, ਠੀਕ ਹੈ।
ਹੂੰ
ਉੱਥੇ ਹੀ ਪਿਛਲੀ ਗਲੀ 'ਚ ਘਰ ਉਹਦਾ।
ਅੱਛਾ, ਮੈਂ ਉਸ ਗਲੀ ਨੂੰ ਜਾਣਦਾ, ਮਤਲਬ ਮੇਰਾ ਉੱਥੇ ਪਹਿਲਾਂ ਆਵਾਜਾਈ ਹੈ ਮੇਰੀ ਉਹਦੀ ਉਸ ਗਲੀ 'ਚ।
ਅਹ, ਮੈਨੂੰ ਐ ਤੁਸੀਂ ਜਾਣਦੇ ਹੋਵੋਗੇ,
ਫਿਰ ਮੈਨੂੰ
ਕਿੱਕਰ ਤਾਂ ਕਿਤੇ ਵੀ ਹੋ ਸਕਦੀ ਹੈ।
ਮੈਂ ਤੈਨੂੰ ਮੈਨੂੰ ਐਂ ਦੱਸ ਵੀ ਮੈਂ ਤੈਨੂੰ ਕਾਸ ਤੋਂ ਪੈਸੇ ਦਿੱਤੇ ਯਾਰ?
ਸਾਰਾ ਕੁਝ ਪਤਾ ਲਵਾਉਂਦੇ।
ਹਾਂ,
ਹੁਣ ਤੁਸੀਂ ਐਂ ਦੱਸੋ, ਇੱਕ ਤਾਂ ਨਾ ਬਦਮਾਸ਼ਾਂ ਨੂੰ ਫੋਨ ਬਹੁਤ ਆਉਂਦੇ ਆ, ਸੌਰੀ ਵੀਰ ਜੀ, ਬਾਅਦ ਚ ਕਰਾਂਗੇ। ਹਾਂਜੀ, ਸਾਇਲੈਂਟ ਕਰ ਲਿਆ। ਅਹ ਮੇਰੀ ਗ- ਗੱਲ ਦੱਸਣੋ, ਉਹ ਕੁੜੀ ਦਾ ਹੁਣ ਕਰਨਾ ਕੀ ਹੈ, ਤੁਸੀਂ ਮੈਨੂੰ ਐਂ ਦੱਸੋ ਸਿਰਫ।
ਟਿਕ ਕੇ ਬੈਠ ਕੇ ਪਹਿਲਾਂ ਆਰਾਮਦਾਰੀ ਨਾਲ ਗੱਲ ਸੁਣ। ਤੂੰ ਕੁੜੀ ਦਾ ਅ, ਕੀ ਪਤਾ ਕਰਕੇ ਮੈਨੂੰ ਕੁਛ ਗੱਲ ਪੱਲੇ ਨਹੀਂ ਪਾਈ।
ਦੱਸੋ ਜੀ।
ਮੈਨੂੰ ਸਹੀ ਤਰੀਕੇ ਦੇ ਨਾਲ ਦੱਸ, ਉਹ ਕੁੜੀ ਰਹਿੰਦੀ ਕਿੱਥੇ ਆ, ਮਹੱਲਾ ਦੱਸ।
ਦੀਪਨਗਰ ਚ ਰਹਿੰਦੀ ਹੈ।
ਦੀਪਨਗਰ 'ਚ ਰਹਿੰਦੀ ਹੈ।
ਤਿੰਨ ਵਟਾ ਇੱਕ ਚ।
ਤਿੰਨ ਬਟਾ ਇੱਕ 'ਚ ਰਹਿੰਦੀ ਹੈ।
ਹਾਂਜੀ।
ਠੀਕ, ਸਮਝ ਗਿਆ।
ਠੀਕ ਹੈ।
ਜੌਬ ਕਿੱਥੇ ਕਰਦੀ ਤੈਨੂੰ ਹਸਪਤਾਲ ਦਾ ਨਹੀਂ ਪਤਾ, ਪਤਾ ਨਹੀਂ ਐਮਜ਼ ਦੇ ਵਿੱਚ, ਪਤਾ ਨਹੀਂ ਮੈਕਸ ਦੇ ਵਿੱਚ।
ਹਸਪੀਟਲ ਨਹੀਂ, ਏਮਸ ਤੁਹਾਨੂੰ ਮੈਂ ਦੱਸ ਦਿੱਤਾ, ਏਮਸ ਹੈ।
ਅੱਛਾ, ਠੀਕ ਹੈ।
ਏਮਸ ਹਸਪੀਟਲ ਚ ਕਰਦੀ ਹੈ। ਠੀਕ ਹੈ, ਉਹਦੀ ਹੁੰਦੀ ਹੈ ਦਸ ਤੋਂ ਚਾਰ ਵਜੇ ਤੱਕ ਸ਼ਿਫਟ ਹੁੰਦੀ ਹੈ।
ਦਸ ਤੋਂ ਚਾਰ ਵਜੇ ਤੱਕ।
ਹਾਂ,
ਸਵੇਰੇ ਇੱਥੋਂ ਜਾਂਦੀ ਹੋਊਗੀ ਯਾਨੀ ਕਿ ਨੌ ਕੁ ਵਜੇ ਫਿਰ।
ਨੌ ਕੁ ਵਜੇ ਜਾਂਦੀ ਹੋਊਗੀ।
ਠੀਕ ਹੈ, ਉੱਥੋਂ ਚਾਰ ਵਜੇ ਖਤਮ ਕਰਕੇ।
ਹਾਂ, ਚਾਰ ਵਜੇ ਖਤਮ ਕਰਕੇ ਸਿੱਧਾ ਘਰੇ ਆਉਂਦੀ ਹੈ।
ਹੂੰ।
ਠੀਕ ਹੈ, ਮੈਂ ਤਾਂ ਬਸ ਬਹਾਨਾ ਲਾਇਆ ਸੀ ਵੀ ਤੁਸੀਂ ਐਂ ਕਰਦੇ ਹੋ, ਐਂ ਕਰਦੇ ਹੋ, ਵੀ ਮੈਂ ਤੁਹਾਡੀ ਜੌਬ ਵਧੀਆ ਲਵਾ ਦੂੰਗਾ। ਵੀ ਇੱਕ ਵਾਰੀ ਨਿਗਾਹ ਚ ਆਇਆ ਸੀ ਵੀ ਵਧੀਆ ਬੰਦਾ ਬਣ ਕੇ, ਸਿਆਣਾ ਬਣ ਕੇ ਗਿਆ ਸੀ।
ਹੂੰ ਅੱਛਾ, ਸਿਆਣਾ ਬਣ ਗਿਆ, ਠੀਕ ਹੈ।
ਹਾਂਜੀ, ਵਧੀਆ ਬੰਦਾ ਵਾ, ਐਂ ਟੱਪ ਕਲਾਸ।
ਹੁਣ ਤੂੰ ਕੰਮ ਦੀ ਗੱਲ ਦੱਸ ਵੀ ਹੁਣ ਆਪਾਂ ਉਹਦੇ ਨਾਲ ਕਿਹੜੇ ਤਰੀਕੇ ਨਾਲ ਗੱਲ ਕਰੀਏ, ਮੈਨੂੰ ਕਦੋਂ ਮਿਲਾਏਗਾ, ਆਪੇ ਮਿਲਾਵੇਂਗਾ ਕਿ ਜੇ ਮੈਂ ਮਿਲਾਉਂ ਜਾ ਕੇ?
ਸੋਨੂੰ ਮੈਂ ਬਹਾਨੇ ਨਾਲ ਮਿਲਾ ਦਿੰਦਾ ਵੀ ਸੋਨੂੰ ਨਾ ਇਹ ਜੌਬ ਲਵਾ ਦੇਣਗੇ ਵਧੀਆ ਹੈ ਵਗੈਰਾ।
ਹੂੰ।
ਉਹ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਤੁਹਾਨੂੰ ਵਧੀਆ ਜੌਬ ਲਵਾ ਦਿੰਦਾ। ਠੀਕ ਹੈ, ਹਾਂਜੀ,
ਉਹ ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ, ਮੈਨੂੰ ਮੇਰੀ ਸ਼ਕਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ, ਇਹ ਗੱਲ ਨਾ ਕਰੀ, ਠੀਕ ਹੈ?
ਠੀਕ ਹੈ,
ਬਸ ਤੂੰ ਮੈਨੂੰ ਪਹਿਲਾਂ ਐਂ ਦੱਸ ਦੇ ਵੀ ਆਹ ਰਾਹ ਜਾਂਦਾ ਉਹਦੇ ਘਰ ਨੂੰ ਤੇ ਇੱਥੋਂ ਦੀ ਉਹ ਜਾਊਗੀ, ਬਾਕੀ ਮੈਂ ਆਪੇ ਗੱਲ ਕਰ ਲਊ।
ਠੀਕ ਹੈ, ਡਨ ਹੋ ਗਿਆ।
ਠੀਕ ਹੈ ਨਾ?
ਆ ਤੁਸੀਂ ਪਹਿਲਾਂ ਮੈਨੂੰ ਐਂ ਦੱਸੋ ਵੀ ਕੁੜੀ ਨੂੰ ਮਾਰਨਾ ਹੀ ਹੈ?
ਯਾਰ ਤੂੰ ਐਡਾ ਤੂੰ ਕਿਉਂ ਤੱਤੇ ਕਾਲੇ ਹੋਏ ਨੇ ਮਾਰਨ, ਤੂੰ ਮਾਰ ਦੇਗਾ ਕੁੜੀ ਨੂੰ ਯਾਰ?
ਕੈਸੀਆਂ ਗੱਲਾਂ ਕਰ ਰਹੇ ਹੋ ਸਰਦਾਰ ਬਬੁਲ ਸਿੰਘ, ਸੌਰੀ ਕਿੱਕਰ ਸਿੰਘ।
ਹਾਂ,
ਹਾਂਜੀ, ਮਾਰ ਕਿਉਂ ਨਹੀਂ ਸਕਦੇ? ਜੇ ਅਸੀਂ ਇੰਨਾ ਕੁਝ ਪਤਾ ਕਰਾ ਸਕਦੇ ਤਾਂ ਮਾਰ ਵੀ ਸਕਦੇ ਹਾਂ।
ਤੂੰ ਲੇਟ ਲੂਟ ਨਹੀਂ ਹੁੰਦਾ ਘਰੋਂ ਜਾਣ ਤੋਂ?
ਨਹੀਂ, ਮੈਂ ਹਮੇਸ਼ਾ ਜਲਦੀ ਹੁੰਦਾ। ਤੁਸੀਂ ਦੇਖਿਆ ਨਹੀਂ ਮੇਰੀ ਸਪੀਡ? ਗਿਆਰਾਂ ਦਿਆਂ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ ਹੈ।
ਇੱਕ ਤੈਨੂੰ ਗੱਲ ਕਹਾਂ,
ਹਾਂਜੀ,
ਮੈਨੂੰ ਲੱਗਦਾ ਵੀ ਤੈਨੂੰ ਬਦਮਾਸ਼ ਨਾ ਹੋ ਕੇ ਨਾ ਤੈਨੂੰ ਨਚਾਰ ਹੋਣਾ ਚਾਹੀਦਾ ਸੀ।
ਹੂੰ ਜਚਿਆ ਨਹੀਂ
ਤੈਨੂੰ ਨਹੀਂ ਜੱਚਿਆ ਪਰ ਤੇਰੇ ਤੇ ਜੱਚਦਾ।
ਹੈ।
ਹੂੰ। ਚੱਲ ਐਂ ਕਰ, ਕੱਲ ਨੂੰ ਸਵੇਰੇ ਦਸ ਵਜੇ ਮਿਲਦੇ ਹਾਂ।
ਆਹ ਗੱਲਾਂ ਛੱਡੋ, ਤੁਸੀਂ ਪਹਿਲਾਂ ਮੈਨੂੰ ਐਂ ਦੱਸ ਦਿਓ,
ਤੂੰ ਹੁਣ ਜਾ, ਇਸ ਘਰ ਦੇ ਵਿੱਚ ਕੋਈ ਆ ਜਾਊਗਾ, ਮੇਰੇ ਘਰੇ ਨਾ ਆਇਆ ਕਰ, ਬਾਹਰ ਮਿਲਿਆ ਕਰ, ਠੀਕ ਹੈ? ਪੈਸੇ ਤੈਨੂੰ ਪਾਤੇ ਆ, ਆ ਚੱਕ ਲੈ ਫੋਨ ਉਹਦਾ।
ਪੈਸੇ ਪਾਤੇ? ਓ ਸੌਰੀ ਜੀ,
ਤੜਕੇ ਦਾ ਫੋਨ ਕੀਤਾ ਤੂੰ ਪੈਸੇ ਪਾਏ ਨਹੀਂ? ਕਿਹਾ ਤਾਂ ਸੀ ਪਹਿਲਾਂ ਪੈਸੇ ਪਾ ਦੋ ਫਿਰ ਤੁਹਾਡੇ ਕੋਲ ਆਉਂਗਾ। ਜੀਭ ਤੇ ਆ ਦਿਮਾਗ, ਜੀਭ, ਕੰਨ, ਅੱਖਾਂ ਖੁੱਲੀਆਂ।
ਸੌਰੀ ਜੀ, ਚੱਲਿਆ।
ਕਿੱਥੇ ਪੰਗਾ ਲੈ ਲਿਆ ਬੰਦੇ ਨਾਲ, ਹੁਣ ਪਤਾ ਨਹੀਂ। ਚਲ ਦੇਖੀ ਜਾਓ, ਹੁਣ ਕੱਲ ਨੂੰ ਦੇਖਦੇ ਹਾਂ ਕਿ ਕੀ ਗੱਲ ਬਣਦੀ ਹੈ, ਕਿਵੇਂ ਕੁਛ ਮਿਲ ਕੇ ਦੇਖਦਾ ਇਹਨੂੰ ਤਾਂ ਕੀ ਪਤਾ, ਐ ਮਰੀ ਜਾਂਦਾ ਸੀ ਬਕਵਾਸ।
ਰਾਣੋ, ਕੀ ਹੋਇਆ? ਕਿਉਂ ਰੋਈ ਜਾਂਦੀ ਆ? ਕਿ ਤਾਂ ਰੋਨੀ ਆ ਵੀ ਅੱਜ ਉਹਨਾਂ ਦੇ ਮੂਹਰੇ ਬੋਲ ਪਈ? ਮੈਂ ਸਾਰਾ ਕੁਝ ਹੀ ਸੁਣ ਲਿਆ ਸੀ। ਵਧੀਆ ਕੀਤਾ, ਬਹੁਤ ਵਧੀਆ ਜਵਾਬ ਦਿੱਤੇ। ਇਹਨਾਂ ਦੀ ਅਕਲ ਐਂ ਟਿਕਾਣੇ ਆਊਗੀ।
ਜ਼ਿੰਦਗੀ 'ਚ ਕਦੇ ਨਹੀਂ ਮੂਹਰੇ ਬੋਲੀ ਸੀ ਇਹਨਾਂ ਦੇ, ਪਰ ਅੱਕਿਆ ਹੋਇਆ ਬੰਦਾ ਕਰੇ ਤਾਂ ਕਰੇ ਕੀ? ਤੈਨੂੰ ਪਤਾ ਇਹਨਾਂ ਨੇ ਕੀ ਕਿਹਾ? ਆਖੇ ਤੂੰ ਪੜ੍ਹ ਨਹੀਂ ਸਕਦੀ ਸੀਗੀ, ਤੂੰ ਕਿਉਂ ਕਰਵਾਈ ਸਾਈਨ? ਮੈਂ ਪਾਗਲ ਆ? ਮੈਂ ਆਪਦੀ ਬਰਬਾਦੀ ਆਪ ਥੋੜੀ ਕਰੂੰਗੀ।
ਜਿਹੜੇ ਚਲਾਕ ਹੁੰਦੇ ਆ ਨਾ, ਉਹਨਾਂ ਨੂੰ ਸਾਰੇ ਚਲਾਕ ਲੱਗਦੇ ਆ, ਬਾਕੀ ਤੇਰੇ ਨਾਲ ਚਲਾਕੀਆਂ ਖੇਡਦੇ ਆ। ਤੂੰ ਬਹੁਤ ਵਧੀਆ ਰਹੇਂਗੀ, ਜਿਵੇਂ ਤੈਨੂੰ ਮੈਂ ਕਿਹਾ ਨਾ, ਜੇ ਤੂੰ ਉਵੇਂ ਕਰੇਂਗੀ ਤੇਰੇ ਇਸ ਘਰ ਵਿੱਚ ਪੈਰ ਲੱਗ ਜਾਣਗੇ, ਨਹੀਂ ਤਾਂ ਨਹੀਂ ਇਹ ਤੈਨੂੰ ਇੱਥੇ ਰਹਿਣ ਦਿੰਦੇ।
ਤੈਨੂੰ ਪਤਾ ਮੇਰੇ ਮਾਂ ਪਿਓ ਨੂੰ ਫੋਨ ਕਰਤਾ। ਉਹਦੇ ਤੈਨੂੰ ਦੱਸਿਆ ਸੀ, ਮੇਰੀ ਮਾਂ ਦਾ ਅੱਜ ਸਵੇਰੇ ਫੋਨ ਆਇਆ ਸੀ, ਕਹਿੰਦੀ ਮੈਂ ਆ ਕੇ ਆਉਣੀ ਆ, ਨਾਲੇ ਮੇਰਾ ਪਿਓ ਆਈ ਜਾਂਦਾ। ਉਹਨਾਂ ਦੇ ਹੋਰ ਬਾਹਲੀ ਟੈਨਸ਼ਨ ਹੋਈ ਪਈ ਆ ਮੈਨੂੰ।
ਅੱਛਾ, ਅੰਕਲ ਆਂਟੀ ਆ ਰਹੇ ਨੇ?
ਤੈਨੂੰ ਨਹੀਂ ਪਤਾ, ਇਹ ਤਾਂ ਮੇਰੇ ਮੂਹਰੇ ਨਹੀਂ ਬੋਲਣੋਂ ਹਟਦੇ। ਜੇ ਮੇਰੇ ਪਿਓ ਨੂੰ ਕੁਝ ਹੋ ਗਿਆ, ਉਹ ਤਾਂ ਉਹੀ ਮਰੀਜ਼ ਆ।
ਕਿਉਂ ਟੈਨਸ਼ਨ ਲੈਨੀ ਆ? ਨਾਲੇ ਵਧੀਆ ਗੱਲ ਆ ਜੇ ਉਹ ਇੱਥੇ ਆਉਣਗੇ, ਤੇਰੇ ਦੁੱਖ ਦਰਦ ਸੁਣਨਗੇ, ਨਾਲ ਦੇਖਣਗੇ ਇਹਨਾਂ ਦੀਆਂ ਹਰਕਤਾਂ ਵੀ ਕੀ ਕੁਛ ਕਰਦੇ ਆ, ਉਹ ਤੇਰੇ ਨਾਲ ਖੜਨਗੇ।
ਤੈਨੂੰ ਪਤਾ ਕਈਆਂ ਦੇ ਤਾਂ ਮਾਂ ਪਿਓ ਹੁੰਦੇ ਨਹੀਂ, ਉਹਨਾਂ ਨੂੰ ਦੁੱਖ ਨਹੀਂ ਹੁੰਦਾ, ਕੋਈ ਆਸ ਉਮੀਦ ਨਹੀਂ ਹੁੰਦੀ। ਕਈਆਂ ਦੇ ਤਾਂ ਹੁੰਦੇ ਵੀ ਮਰਿਆਂ ਬਰੋਬਰ ਨੇ। ਮੈਂ ਉਹਨਾਂ ਦੇ ਕੀ ਉਮੀਦ ਕਰ ਲਾਂ ਵੀ ਉਹ ਮੇਰੇ ਨਾਲ ਆ ਕੇ ਖੜ ਜਾਣਗੇ?
ਨਹੀਂ, ਏਦਾਂ ਨਹੀਂ ਹੁੰਦਾ। ਜਦੋਂ ਮਾਂ ਪਿਓ ਨੂੰ ਧੀ ਪੁੱਤ ਦੀ ਤਕਲੀਫ ਦਿਸੇ ਨਾ, ਉਦੋਂ ਧੀਆਂ ਪੁੱਤਾਂ ਦਾ ਸਾਥ ਹੀ ਦਿੰਦੇ ਆ। ਘਰੇ ਬੈਠੇ ਉਹ ਕੁਛ ਮਰਜ਼ੀ ਕਹੀ ਜਾਣ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਚੱਲ ਤੇਰਾ ਘਰ ਬਸ ਜੇ, ਘਰ ਨਾ ਪੱਟਿਆ ਜਾਵੇ। ਉਹਨਾਂ ਨੂੰ ਸੌ ਕੁਛ ਸੋਚਣਾ ਪੈਂਦਾ ਤੇ ਮਾਂ ਪਿਓ ਆਪਣਾ ਕਦੇ ਮਾੜਾ ਨਹੀਂ ਸੋਚਦੇ ਹੁੰਦੇ।
ਸਹੀ ਕਿਹਾ ਤੂੰ। ਮੈਂ ਵੀ ਤਾਂ ਉਹਨਾਂ ਕਰਕੇ ਚੁੱਪ ਬੈਠੀ ਸੀ ਇੰਨੇ ਟਾਈਮ ਤੋਂ। ਚਾਰ ਸਾਲ ਹੋ ਗਏ ਨਰਕ ਕੱਟਦੀ ਨੂੰ। ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ, ਫਾਹਾ ਲੈ ਕੇ ਮਰ ਜਾਂਦੀ ਹੁਣ ਨੂੰ।
ਤੂੰ ਸਾਰੀਆਂ ਗੱਲਾਂ ਛੱਡ ਪੁਰਾਣੀਆਂ, ਜਿਹੜਾ ਕੁਛ ਵੀ ਹੋਣਾ ਸੀ ਹੋ ਗਿਆ, ਪਰ ਹੁਣ ਤੇਰੇ ਕੋਲ ਮੌਕਾ ਹੈਗਾ। ਜੇ ਅੱਜ ਸਾਰੇ ਬੈਠਣਗੇ ਤੇਰੇ ਨਾਲ, ਸਾਹਮਣੇ ਕੋਈ ਗੱਲਬਾਤ ਹੋਊਗੀ ਨਾ, ਤੇ ਵਧੀਆ ਜਵਾਬ ਦੇਵੀਂ ਗੱਲਾਂ ਦੇ।
ਹਾਂ।
ਤੇ ਜਿਵੇਂ ਤੈਨੂੰ ਮੈਂ ਸਮਝਾਇਆ, ਜੇ ਨਾ ਮੰਨੇ ਫਿਰ ਉਹ ਗੱਲ ਤੂੰ ਕਰਨੀ ਕਰਨੀ ਆ।
ਠੀਕ ਆ।
ਠੀਕ ਹੈ ਨਾ?
ਤੇਰੇ ਕਹਿਣ ਤੇ ਮੇਰੇ 'ਚ ਹੌਸਲਾ ਆ ਗਿਆ। ਸਹੁੰ ਲੱਗੇ, ਮੈਨੂੰ ਤਾਂ ਲੱਗਦਾ ਹੀ ਨਹੀਂ ਸੀ ਵੀ ਮੈਂ ਕਦੇ ਉਹਨਾਂ ਦੇ ਮੂਹਰੇ ਬੋਲ ਪਊਂਗੀ, ਪਰ ਹੁਣ ਜਦੋਂ ਸਿਰੋਂ ਪਾਣੀ ਲੰਘ ਗਿਆ ਨਾ, ਫਿਰ ਆਪਦੇ ਲਈ ਤਾਂ ਬੋਲਣਾ ਪਿਆ।
ਜਦੋਂ ਆਪਾਂ ਚੁੱਪ ਹੁੰਦੇ ਨਾ, ਆਪਣੇ ਲੋਕ ਜ਼ਿਆਦਾ ਦਬਾਉਂਦੇ ਆ, ਤੇ ਜਦੋਂ ਆਪਾਂ ਬੋਲਣ ਲੱਗ ਜਾਂਦੇ ਉਦੋਂ ਆਪ ਚੁੱਪ ਹੋ ਜਾਂਦੇ ਆ, ਮੁੜ ਕੇ ਨਹੀਂ ਆਪਾਂ ਨੂੰ ਕੋਈ ਦਬਾਉਂਦਾ। ਹੁਣ ਜੇ ਤੂੰ ਬੋਲੇਂਗੀ, ਤੂੰ ਦੇਖ ਲਈ ਆਪੇ, ਜਿਵੇਂ ਤੂੰ ਕਿਆ ਕਰੇਂਗੀ ਨਾ, ਉਵੇਂ ਕਰਿਆ ਕਰਨਗੇ। ਜੇ ਤੂੰ ਬੋਲਦੀ ਨਾ, ਤਾਂ ਹੀ ਤੈਨੂੰ ਦਬਾਉਂਦੇ ਆ ਇਹ, ਤਾਂ ਹੀ ਨੀ ਤੈਨੂੰ ਬੋਲਣ ਦਿੰਦੇ ਆਪਦੇ ਅੱਗੇ।
ਸਹੀ ਕਿਹਾ ਤੂੰ। ਨਾਲੇ ਕਿੰਨਾ ਕੁ ਚਿਰ ਚੁੱਪ ਕਰਕੇ ਟਾਈਮ ਨਿਕਲਦਾ ਹੁੰਦਾ? ਇਹ ਤਾਂ ਬੋਲਣਾ ਹੀ ਪੈਂਦਾ, ਅੱਜ ਨਹੀਂ ਤਾਂ ਕੱਲ। ਨਹੀਂ ਤਾਂ ਇਹਨਾਂ ਨੇ ਮੈਨੂੰ ਘਰੋਂ ਹੀ ਕੱਢ ਦੇਣਾ, ਹੈ ਹੀ ਨਹੀਂ ਚੱਲਣਾ।
ਤੇ ਘਰ ਕਿਹੜਾ ਇਹਨਾਂ ਇਕੱਲਿਆਂ ਦਾ? ਤੂੰ ਇਸ ਘਰ ਦੀ ਕੁਛ ਰੱਖਦੀ ਨਹੀਂ। ਚਾਰ ਸਾਲ ਹੋ ਗਏ ਤੈਨੂੰ ਇਸ ਘਰ ਵਿੱਚ ਕੰਮ ਕਰਦੀ ਨੂੰ, ਹੈ ਨੌਕਰਾਂ ਵਾਂਗੂ ਤੂੰ ਕੰਮ ਕਰਦੀ ਆ। ਹਜੇ ਤੇਰਾ ਘਰ ਨਹੀਂ, ਹਜੇ ਉਹਨਾਂ ਦਾ ਘਰ ਆ। ਨਾਲੇ ਕੁੜੀਆਂ ਦਾ ਘਰ ਕੀ ਕਹਿੰਦੇ ਹੁੰਦੇ ਆ ਮਾਂ ਪਿਓ ਵੀ ਵਿਆਹ ਤੋਂ ਬਾਅਦ ਉਹੀ ਤੁਹਾਡਾ ਘਰ ਹੈ ਤੇ ਇਹੀ ਆਪਣਾ ਘਰ ਆ।
ਹਾਂ।
ਇਹ ਘਰ ਹੁੰਦਾ ਨਹੀਂ, ਇਹ ਬਣਾਉਣਾ ਪੈਂਦਾ। ਬਾਕੀ ਹੁਣ ਰਹੀ ਗੱਲ ਇਹਨਾਂ ਦੇ ਮੂਹਰੇ ਜਵਾਬ ਦੇਣ ਦੀ, ਉਹ ਰਾਣੋ ਸ਼ਾਇਦ ਹੋਰ ਸੀ ਜਿਨ੍ਹਾਂ ਨੂੰ ਇਹਨਾਂ ਨੇ ਦਬਾ ਲਿਆ। ਹੁਣ ਇਹ ਰਾਣੋ ਨਹੀਂ ਚੁੱਪ ਬੈਠਦੀ ਫਿਰ।
ਹਾਂ, ਬਸ ਤੂੰ ਆਪਦੀ ਗੱਲਾਂ ਦੇ ਜਵਾਬ ਦੇਣੇ ਆ, ਚੁੱਪ ਨਹੀਂ ਰਹਿਣਾ, ਡਰਨਾ ਬਿਲਕੁਲ ਨਹੀਂ ਹੈਗਾ ਤੇ ਰੋ ਕੇ ਨਹੀਂ ਦਿਖਾਉਣਾ ਇਹਨਾਂ ਨੂੰ ਵੀ ਜੇ ਮੂਹਰੇ ਰੋਏਂਗੀ ਤਾਂ ਇਹ ਆਖਣਗੇ ਤੈਨੂੰ ਕਮਜ਼ੋਰ ਸਮਝਣਗੇ, ਕਿਉਂਕਿ ਜਿਹੜਾ ਬੰਦਾ ਰੋਂਦਾ ਨਾ ਉਹਨੂੰ ਕਮਜ਼ੋਰ ਹੀ ਸਮਝਿਆ ਜਾਂਦਾ ਹਮੇਸ਼ਾ।
ਠੀਕ ਆ, ਨਹੀਂ ਰੋਂਦੀ।
ਹੂੰ, ਆ ਜਾ ਥੱਲੇ ਆ ਜਾ, ਉੱਪਰ ਕਾਹਤੋਂ ਖੜੀ ਆ, ਚੱਲ ਆ ਜਾ।
ਭੈਣੇ ਲੈ, ਪਤਾ ਨਹੀਂ ਕੀ ਕਰੀ ਜਾਂਦੀ ਅੰਦਰ। ਆ ਜਾ ਹੁਣ ਬਾਹਰ ਨਿਕਲਿਆ, ਐ ਵੀ ਦੇਖ ਲੈ ਤੇਰੀ ਭੈਣ ਆ ਗਈ।
ਓਹੋ ਲੈ, ਹੋਰ ਦੱਸ ਕਿਵੇਂ?
ਹਾਂ, ਪਤਾ ਨਹੀਂ ਕੀ ਕਰੀ ਜਾਂਦੀ ਐ। ਹੋਰ ਭੈਣੇ ਠੀਕ ਐ?
ਠੀਕ ਹੈ, ਬਹਿ ਜਾ।
ਬਸ ਕਾਹਦਾ ਠੀਕ ਹੈਗਾ,
ਨਾ ਤੂੰ ਕੋਈ ਸੁਨੇਹਾ ਵਾੜੀ ਨਹੀਂ ਦਿੱਤਾ ਮੈਨੂੰ, ਚੁੱਪ ਕਰਕੇ ਹੀ ਆ ਗਈ। ਕੀ ਹੋ ਗਿਆ, ਸੁੱਖ ਤਾਂ ਹੈ?
ਕਾਹਦੀ ਸੁੱਖ, ਤੈਨੂੰ ਪਤਾ ਨਹੀਂ ਮੇਰੇ ਘਰ ਦਾ ਹਾਲ।
ਠੀਕ ਹੋ ਕੇ ਬੈਠ। ਕਿਉਂ, ਕੀ ਹੋ ਗਿਆ ਭੈਣੇ ਹਾਲ?
ਤੇਰੇ ਕੋਲੋਂ ਤਾਂ ਬਾਗੀ ਸੀ ਵੀ ਚੱਲ ਚਾਰ ਦਿਨ ਤੇਰੇ ਕੋਲੇ, ਚਾਰ ਦਿਨ ਘਰੇ।
ਹਾਂ,
ਹਾਂ ਕੀ ਨੂੰਹ ਪੁੱਤ ਝੱਲਣ ਵੀ ਪਤਾ ਨਹੀਂ। ਉਹੀ ਗੱਲ ਆ, ਅਗਲਾ ਕਹਿੰਦਾ ਇਹੀ ਮਾੜੀ ਐ, ਦੂਜਿਆਂ ਨੇ ਤਾਂ ਐਂ ਕਹਿ ਦੇਣਾਗਾ।
ਹੁਣ ਫੇਰ ਲੜ ਪਏ?
ਹਾਂ ਹੋਰ ਹੁਣ ਬਿਮਾਰ ਠਮਾਰ ਸੀ ਆ, ਮਾੜਾ ਜਿਹਾ ਬੁਖਾਰ ਚੜਦਾ ਸੀਗਾ। ਨੂੰਹ ਨੂੰ ਕਹੂੰਗੀ, ਹੋਰ ਹੁਣ ਗੁਆਂਢੀਆਂ ਨੂੰ ਥੋੜੀ ਕਹੂੰਗੀ ਵੀ ਚਾਹ ਦੀ ਘੁੱਟ ਬਣਾ ਦੇ ਜਾਂ ਕੋਈ ਠੰਡਾ ਤੱਤਾ ਬਣਾ ਦੇ।
ਹਾਂ ਭਾਈ, ਫਿਰ ਨੂੰਹ ਨੂੰ ਕਹਿਣਾ ਜਦੋਂ ਨੂੰਹ ਘਰੇ ਆ। ਦੱਸ, ਜਦੋਂ ਆਪ ਤੋਂ ਕੰਮ ਹੁੰਦਾ ਨਹੀਂ ਹੈ। ਨਹੀਂ ਬਸ ਭੈਣੇ, ਕਹਿੰਦੇ ਹੁੰਦੇ ਜਿਨ੍ਹਾਂ ਦੇ ਤੱਕ ਚੰਗੇ ਘਰ ਦੀਆਂ ਆ ਜਾਂਦੀਆਂ ਉਹ ਤਾਂ ਤਰ ਜਾਂਦੀਆਂ, ਨਹੀਂ ਤਾਂ ਬਸ ਬੇੜਾ ਤਾਂ ਗਰਕ ਹੀ ਹੋਇਆ ਪਿਆ। ਹਾਂ
ਉੱਤੋਂ ਦੇਖ ਲੈ ਮੁੰਡਾ ਤੇਰੇ ਵਾਲਾ ਭਾਣਜਾ, ਉਹ ਕਹਿੰਦਾ ਆਪੇ ਚੱਕ ਕੇ ਖਾ ਲਾ, ਤੇ ਇੱਥੋਂ ਨੀ ਚੱਕ ਕੇ ਖਾਧਾ ਜਾਂਦਾ।
ਹਾਂ,
ਮੈਂ ਤਾਂ ਖਿਚੜੀ ਬਣਾਉਣ ਨੂੰ ਕੀ ਕਹਿਤਾ, ਮੇਰੇ ਤਾਂ ਸਿਰ 'ਚ ਗਲੀਆਂ ਕਰਤੀਆਂ ਜਾਣ ਦੀ ਬੋਲ ਬੋਲ ਕੇ ਦੋਨਾਂ ਜਾਣਿਆਂ ਨੇ।
ਨਹੀਂ ਜਵਾਕ ਵੀ ਤੈਨੂੰ ਪਤਾ ਹੀ ਹੈ ਫਿਰ ਅੱਜ ਕੱਲ ਦੇ ਤੀਵੀਆਂ ਮਗਰ ਲੱਗਦੇ ਨੇ, ਫਿਰ ਕਹਿਣਗੇ ਮਾਂ ਸਾਡਾ ਘਰ ਉੱਜੜਦਾ, ਫਿਰ ਮਾਵਾਂ ਵਿਚਾਰੀਆਂ ਕੀ ਬੋਲਣ।
ਹਾਂ
ਹੈਂ?
ਹਾਰ ਕੇ ਭੈਣੇ ਹਜੇ ਤਮੋੜੇ ਦੇਣ, ਕਿਉਂ ਭੈਣ ਕੋਲੇ ਨਹੀਂ ਰਿਹਾ ਗਿਆ। ਮੈਂ ਕਿਹਾ ਮੈਂ ਕਿਹੜਾ ਇੱਥੋਂ ਲਿਖਾ ਕੇ ਗਈ ਸੀ ਵੀ ਭੈਣ ਕੋਲ ਹੀ ਰਹੂੰ ਪੱਕਾ।
ਹਾਂ,
ਮੈਂ ਤਾਂ ਐ ਹੁੰਦਾ ਵੀ ਕਹਿੰਦੇ ਹੁੰਦੇ ਪਾਸਾ ਥੱਲੇ ਜਾਂਦਾ, ਚੱਲ ਚਾਰ ਦਿਨ ਭੈਣ ਕੋਲੇ ਲਾ ਆਵਾਂ, ਆਖਿਰ ਰਿਹਾ ਨਹੀਂ ਗਿਆ।
ਮੈਂ ਤਾਂ ਭਾਈ ਤੈਨੂੰ ਮੈਂ ਤਾਂ ਦੇਖ ਕਿਹਾ ਸੀ ਭਾਈ ਤੈਨੂੰ ਉਦੋਂ ਵੀ ਭਾਈ ਚੱਲ ਤੂੰ ਰਹਿ ਪਾ, ਹੈਂ, ਤੂੰ ਹੀ ਕਹਿੰਦੀ ਨਹੀਂ। ਚੱਲ ਕੇ ਭੈਣ ਕੋਲੇ ਕਿਹੜਾ ਸਾਰੀ ਉਮਰ ਸਾਰਾ ਕੁਛ ਤਾਂ ਸੋਨੂੰ ਦੇਤਾ ਹੁਣ। ਹੈਂ,
ਗੱਲ ਤਾਂ ਉਹੀ ਹੈਗੀ ਹੈ, ਸਾਰਾ ਘਰ ਬਾਰ ਬੰਨ ਕੇ ਸੋਨੂੰ ਦੇਤਾ ਕਿ ਤੂੰ ਕੀਤਾ ਕੀ ਹੈਗਾ।
ਬਸ
ਲੈ ਦੱਸ ਕਿਉਂ ਭੈਣੇ ਕੀਤਾ ਕਿਉਂ ਨਹੀਂ, ਤੈਨੂੰ ਵੀ ਤਾਂ ਪਤਾ ਹੀ ਹੈਗਾ।
ਤੇ ਬਥੇਰਾ ਕੁਛ ਕੀਤਾ ਹੈਂ, ਪਰ ਜਦੋਂ ਗੁਣ ਨਹੀਂ ਕਰਦੇ, ਮੰਨਦੇ ਨਹੀਂ ਵੀ ਸਾਡੇ ਮਾਂ ਪਿਓ ਨੇ ਕੀ ਕੀਤਾ, ਜਵਾਕਾਂ ਵਾਸਤੇ ਹੀ ਕਰਦਾ ਜਿਹੜਾ ਕੁਛ ਕਰਦਾ ਹੈ। ਹਾਂ
ਪੁੱਛਣਾ ਭੈਣੇ, ਇੰਨਾ ਚਿੱਤ ਦੁਖੀ ਹੋਇਆ, ਉੱਤੋਂ ਉੱਤੋਂ ਆ ਮੇਰੀ ਭਾਣਜੀ ਦੇ ਮਿਹਣੇ, ਮੇਰਾ ਤਾਂ ਸੱਚੀ ਕਿਤੇ ਖੜਨ ਨੂੰ ਜੀ ਨਹੀਂ ਕੀਤਾ ਗਾ।
ਚੱਲ ਭਾਈ,
ਕਿੱਧਰ ਮਰਾਂ ਮੈਂ। ਮੈਂ ਐ ਵੀ ਕਿਹਾ ਵੀ ਦੱਸ ਤੇਰੀ ਮਾਸੀ ਦੇ ਕੀ ਸਾਰੇ ਆ, ਜਿਹੜੀ ਗੱਲ ਬਣ ਗਈ ਬਣ ਗਈ, ਉਹਦਾ ਜੀ ਕਰਦਾ ਸੀ, ਉਹਦੇ ਦੱਸ ਕੀ ਪੰਜ ਸੱਤ ਸੀਗੀਆਂ।
ਹਾਂ ਤਾਂ ਮੈਂ ਝੁਰਦੀ ਰਹਿਣੀ, ਕਰਾਂ ਕੀ ਹੈ? ਆਪਦੀ ਮੰਜੀ ਥੱਲੇ ਅਗਲਾ ਸੋਟਾ ਨਹੀਂ ਮਾਰਦਾ, ਟੱਚ ਦੇਣੇ ਕਹਿਣ ਜਾਣਦਾ ਵੀ ਹਾਂ ਤੇਰੀ ਧੀ ਨੇ ਐਂ ਕੀਤਾ।
ਦੂ- ਹਾਂ।
ਪਰ ਮੇਰੀ ਧੀ ਕਿਹੜਾ ਭਾਈ ਕੋਈ ਬੰਦਾ ਲਈ ਬੈਠੀ ਐ ਹੈਂ।
ਦੇਖ ਭੈਣੇ,
ਚੱਲ ਠੀਕ ਐ, ਕੋਈ ਨਾ, ਨਿਆਣੀ ਸੀ, ਗਲਤੀ ਹੋ ਗਈ।
ਹੋ ਗਈ।
ਹਮ।
ਸੱਚੀ ਮੈਨੂੰ ਤਾਂ ਗੁੱਸਾ ਚੜਿਆ, ਮੈਂ ਕਿਹਾ ਕੋਈ ਗੱਲ ਨਹੀਂ, ਉਹਨੇ ਤਾਂ ਕਰਤੀ ਗਲਤੀ। ਆ ਤੇਰੇ ਵੀ ਜਵਾਕ ਨਾ ਅਡਾਰ ਹੋਏ ਲੈ, ਮਾੜਾ ਮੋਟਾ ਨਾ ਸੰਗ ਮੰਨੋ, ਕੀ ਪਤਾ ਇਹੀ ਜੀ ਹਵਾ ਕਿੱਧਰ ਜਾਣ ਕਿੱਧਰ ਨਾ।
ਗੱਲ ਤਾਂ ਉਹੀ ਐ ਨਹੀਂ ਨਾ ਸੋਚਦੇ ਭੈਣੇ, ਅੱਜ ਕੱਲ ਦੇ ਕਾਹਨੂੰ ਸੋਚਦੇ ਆ ਜਵਾਕ ਹੈਂ ਦੱਸ।
ਹੈ
ਚੱਲ ਕੋਈ ਨਾ ਭਾਈ, ਮੈਂ ਤਾਂ ਐ ਸੋਚਦੀ ਆ ਵੀ ਮੇਰੇ ਪੁੱਤ ਹੈ ਨਹੀਂ ਆ, ਜਿਨ੍ਹਾਂ ਦੇ ਹੈਗੇ ਆ, ਉਹ ਕਿਹੜਾ ਸੌਖੀਆਂ। ਚੱਲ ਵਧੀਆ।
ਇੰਨਾ ਬੋਲਦੀ ਐ ਸੱਚੀ, ਇੰਨਾ ਬੋਲਦੀ ਹੈਗੀ ਨੂੰ ਕੋਈ ਅੰਤ ਨਹੀਂ।
ਹਾਂ
ਤੇਰੇ ਕਿਹੜਾ ਹੱਥ ਪੈਰ ਚੱਲਦੇ ਨਹੀਂ, ਜਦੋਂ ਭੈਣ ਕੋਲੇ ਜਾਣਾ ਹੁੰਦਾ ਡਾਕ ਬੰਗਲਾ ਬਣ ਜਾਨੀ ਐ ਤੂੰ, ਕਦੇ ਕੁਛ ਬੋਲੇ ਕਦੇ ਕੁਛ ਬੋਲੇ। ਹਾਰ ਕੇ ਭੈਣੇ ਚੁੱਪ ਹੀ ਕਰ ਗਈ ਵੀ ਕੀ ਫਾਇਦਾ ਬੋਲੂਗੀ, ਆਸ ਪੜੋਸ ਸੁਣੂਗਾ ਕੀ ਕਹੂਗਾ ਵੀ ਇਹਨਾਂ ਦੀ ਬਣਦੀ ਨਹੀਂ ਹੈ।
ਹਾਂ
ਝੱਜੂ ਪਾਤਾ ਆ ਕੇ ਮੈਂ ਹੀ ਮਾੜੀ ਵੱਜੂ, ਉਹਨਾਂ ਨੂੰ ਕਿਹਨੇ ਕਹਿਣਾ?
ਕਹਿਣਾ ਨਾ ਨਾ ਉਹਨਾਂ ਨੂੰ ਕਦੋਂ ਕਹਿੰਦਾ, ਅਗਲਾ ਕਹਿੰਦਾ ਬੁੜੀ ਲੜਾਈਆਂ ਕਰਾਉਂਦੀ ਆ ਹੈਂ। ਫਿਰ ਹੋਰ ਆਂਢ ਗੁਆਂਢ ਦੀਆਂ ਕਹਿ ਦਿੰਦੇ ਆ, ਭਾਈ ਚੁੱਪ ਕਰ ਜਾਓ, ਜੇ ਪੁੱਤਾਂ ਦੇ ਘਰ ਵਸਾਉਣੇ ਆ। ਆਹ ਗੱਲ ਕਹਿ ਕੇ ਚੁੱਪ ਕਰੇ ਬੈਠੇ ਆ ਘਰੇ ਕਿ ਚੱਲ ਕੋਈ ਗੱਲ ਨਹੀਂ, ਤੂੰ ਇੱਥੇ ਰਹਿ, ਤੈਨੂੰ ਕਿਹੜਾ ਮੈਂ ਕੱਢੀ ਆ ਘਰੋਂ ਹੈਂ।
ਨਹੀਂ ਭੈਣੇ, ਤੂੰ ਤਾਂ ਨਹੀਂ ਕੱਢਿਆ, ਪਰ ਇਹ ਹੁੰਦਾਗਾ ਵੀ ਚੱਲ ਪਾਸਾ ਥੱਲਿਆ ਜਾਂਦਾ, ਨਾਲੇ ਚੱਲ ਤੇਰੇ ਨਾਲ ਦੁੱਖ ਸੁੱਖ ਕਰ ਜਾਨੀ ਆ। ਘਰ ਬਿਨਾਂ ਵੀ ਬੁੜੀ ਦਾ ਜੀ ਨਹੀਂ ਲੱਗਦਾ ਹੁੰਦਾ, ਬੰਨੇ ਹੈਗਾ।
ਗੱਲ ਤਾਂ ਉਹੀ ਹੈ ਨਾ, ਘਰ ਛੱਡਿਆ ਨਹੀਂ ਜਾਂਦਾ ਆ। ਮੈਨੂੰ ਥੋੜਾ ਕਹਿੰਦੇ ਸੀ ਘਰ ਵੇਚ ਦੇ, ਛੱਡ ਕੇ ਵਗ ਜਾ। ਮੈਂ ਆਖਿਆ ਨਾ, ਮੇਰਾ ਤਾਂ ਭਾਈ ਘਰ ਨਾਲ ਮੋਹ ਹੈ, ਮੈਂ ਨਹੀਂ ਛੱਡ ਕੇ ਜਾਂਦੀ, ਤਾਂ ਹੀ ਨਹੀਂ ਗਈ ਮੈਂ ਹੈਂ।
ਆਹੋ। ਨਹੀਂ ਭੈਣੇ, ਚੰਗੀ ਗੱਲ ਹੈਗੀ।
ਨਹੀਂ ਉਹੀ ਗੱਲ ਹੈ ਕਿ ਕੱਲੀ ਰੋਟੀ ਦੇ ਮੈਨੂੰ ਕਿਤੇ ਬਹਿ ਕੇ ਖਾ ਲੈਂਦੀ ਮੈਂ।
ਆ ਕੱਪੜੇ ਜੇ ਵਾਲੀ ਕੱਢੀ ਬੈਠੀ ਅੱਜ।
ਨਹੀਂ ਭੈਣੇ ਕੀ ਕਰਾਂ, ਬਸ ਇਹ ਸਿਆਲ ਜਿਹਾ ਆ ਗਿਆ, ਮੈਂ ਕਿਹਾ ਚੱਲ ਆ ਕੁਛ ਤਾਂ ਕੰਬਲ ਜੇ ਧੋ ਲਾਂ ਤੇ ਅਨਮੀਨ ਦੇ ਕੱਪੜੇ ਜੇ ਸੀ, ਮੈਂ ਕਿਹਾ ਇਹ ਧੋ ਲਾਂ। ਚੱਲ ਤੂੰ ਬੈਠ, ਮੈਂ ਚਾਹ ਦੀ ਕੁੱਟ ਕਰਕੇ ਲਿਆਉਣੀ ਹੈ ਤੇਰੇ ਵਾਸਤੇ।
ਅੱਛਾ, ਚੱਲ ਬਣਾ ਦੇ ਚਾਹ ਦੀ ਘੁੱਟ ਤਾਂ।
ਘਰੇ ਕੀ ਦੱਸ ਹੈਂ। ਕਹਿੰਦੇ ਹੁੰਦੇ ਆ ਰੱਬ ਬਸ ਔਖ ਨਾ ਦੇਵੇ।
ਹਾਂ,
ਹਾਂ, ਆਏ ਹਾਏ,
ਮੁੰਡਾ ਜਿਹਾ ਦੀਂਦਾ ਹੀ ਨਹੀਂ ਮੈਨੂੰ ਕਿਤੇ, ਮੈਨੂੰ ਲੱਗਦਾ ਭੱਗ ਗਿਆ ਕਿ ਕੀ ਗੱਲ ਹੈ, ਕੁਸਕਦਾ ਹੀ ਨਹੀਂ। ਚੱਲ ਕੋਈ ਨਾ, ਹੈਗੀ ਆ, ਪਤਾ ਲੱਗ ਜੂਗਾ।
ਲੈ ਚਾਹ ਦੀ ਕੁੱਟ ਕਰ ਲਾਂ ਮੇਰੀ ਭੈਣ ਵਾਸਤੇ ਹੈਂ। ਗੁੜੀ ਪਾ ਦਾਂ, ਇਹ ਤਾਂ ਗੁੜ ਦੀ ਪੀਂਦੀ ਹੈ। ਚੱਲ ਥੋੜਾ ਜਿਹਾ ਪਾ ਦਨੇ, ਊਂ ਤਾਂ ਇਹ ਫਿੱਕੀ ਪੀਂਦੀ ਹੈ, ਘੱਟ ਪਾ ਦਨੀ ਹੈ, ਮਾੜਾ ਜਿਹਾ ਤਾਂ ਮਿੱਠਾ ਹੋਵੇ। ਹੈਂ। ਹੁਣ ਮੈਂ ਤਾਂ ਇਹ ਸੋਚਦੀ ਆ ਵੀ ਇਹ ਆ ਤਾਂ ਗਈ, ਹੁਣ ਜੇ ਨਵੀਨ ਆ ਗਿਆ ਕੀ ਕਹੂੰਗੀ ਮੈਂ? ਉਹ ਤਾਂ ਅੱਗੇ ਹੀ ਕੌਂਸਦਾ ਇਹ ਤੇ ਔਖਾ ਹੋ ਗਿਆ। ਦੱਸ ਜੇ ਕੋਈ ਦੱਸ ਦੁੱਸ ਕੇ ਆਉਂਦੀ, ਮੈਂ ਫਿਰ ਵੀ ਕੋਈ ਬਹਾਨਾ ਲਾ ਦਿੰਦੀ। ਹੁਣ ਕਰਾਂ ਕੀ? ਉਹ ਤਾਂ ਪਹਿਲੇ ਹੀ ਬਡਾਟੇ ਕਰਦਾ ਸੀ ਵੀ ਮਾਮੀ ਉਹਨੂੰ ਨਾ ਸੱਦੀ ਮਾਸੀ ਨੂੰ ਇੱਥੇ, ਐਵੇਂ ਬੋਲਦੀ ਆ ਬਤਵਾ, ਕਿਉਂਕਿ ਇਹ ਰਹਿੰਦੀ ਨਹੀਂ ਬੋਲਣ ਕਨੂੰ, ਇਹ ਭਾਈ ਸੱਚੀ ਗੱਲ ਕਹਿ ਦਿੰਦੀ ਆ, ਫਿਰ ਉਹ ਗੁੱਸਾ ਮੰਨਦਾ। ਚੱਲ ਦੇਖਦੀ ਆ ਕੋਈ ਨਾ ਕੀ ਬਣੂਗਾ। ਚਾਹ ਪੀ।
ਆਜ ਕਰੀ ਜਾਨਾ।
ਕੀ ਕਰਾਂ ਬੇਬੇ, ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਮੈਂ ਕਰਾਂ ਕੀ।
ਹਾਂ। ਨਾ ਸਮਝ ਨਹੀਂ ਆ ਰਹੀ, ਸਮਝ ਮੈਨੂੰ ਆ ਰਹੀ ਹੈ ਇਹ ਗੱਲ ਦੀ।
ਹੁਣ ਤੂੰ ਮੈਨੂੰ ਐ ਦੱਸ, ਇਹ ਤਾਂ ਦਿਨੋਂ ਦਿਨ ਬੋਲਣੀ ਬਲਾ ਲੱਗ ਗਈ, ਹੁਣ ਉੱਤੋਂ ਦਾ ਮਾਂ ਪਿਓ ਆਈ ਜਾਂਦਾ, ਹੁਣ ਆਪਾਂ ਕਹਾਂਗੇ ਕਿ ਉਹਨਾਂ ਨੂੰ?
ਕੋਈ ਨਹੀਂ, ਇਹਦੇ ਮਾਂ ਪਿਓ ਨੂੰ ਆ ਜਾਂਦੇ, ਸਾਰੀ ਗੱਲ ਨਾ ਮੈਂ ਆਪੇ ਕਰ ਲੂੰਗੀ। ਤੂੰ ਕਿਉਂ ਘਬਰਾਈ ਖੜਾਂਗਾ? ਤੂੰ ਨਾ ਘਬਰਾ, ਸਾਰੀ ਨਾ ਗੱਲ ਆਪਾਂ ਇਸੇ ਤੇ ਸਿੱਟਣੀ ਹੈਗੀ। ਤੂੰ ਵੀ ਐਂ ਕਰੀ, ਜਿੰਨੀ ਵੀ ਗੱਲ ਹੋਈ ਸਾਰੀ ਇਹਨੂੰ ਆਪਾਂ ਉਹ ਕਰਨੀ ਆ।
ਮੈਂ ਵੀ ਤਾਂ ਤੈਨੂੰ ਬੇਬੇ ਐਂ ਹੀ ਕਹਿਣਾ, ਆਪਾਂ ਇਹਦੇ ਉੱਤੋਂ ਦੀ ਉੱਕੇ ਗੱਲ ਸਿੱਟਣੀ ਆ।
ਹਾਂ ਹਾਂ, ਇਹਨੂੰ ਦਬਾ ਕੇ ਰੱਖਣਾਗਾ ਆਪਾਂ, ਬੋਲਣ ਨਹੀਂ ਦੇਣਾ ਇਹਨੂੰ।
ਹਾਂ, ਇਹਨੂੰ ਬੋਲਣ ਨਹੀਂ ਦੇਣਾ।
ਨਾਲੇ ਤੂੰ ਬੋਲੀ, ਨਾਲੇ ਮੈਂ ਬੋਲੂੰਗੀ। ਇਹ ਕੀ ਬੋਲ ਜੂਗੀ ਆਪਣੇ ਮੂਹਰੇ?
ਇੱਕ ਗੱਲ ਹੋਰ ਹੈ, ਜੇ ਹੁਣ ਹੋ ਜੇ ਨਾ ਹੋ ਜੇ, ਇਹ ਬਾਅਦ ਤਾਂ ਫੇਰ ਉਵੇਂ ਹੀ ਰਹਿ ਜੂਗਾ ਕੰਮ।
ਹਾਂ ਹਾਂ, ਹੁਣ ਸਮਾਂ ਦੀ ਸੇੜਾ ਛਿੜਿਆਗਾ ਗੱਲ ਦਾ, ਹੁਣ ਪਰੇ ਨਿਬੜਦਾ ਨਿਬੜ ਜੂਗਾ। ਇਹ ਰੋਜ਼ ਦਾ ਕੁੱਤੀ ਚੀਕਾ ਨਿਬੜ ਜੂਗਾ। ਨਾਲੇ ਤਾਂ ਹੁਣ ਤੇਰਾ ਨਹੀਂ ਮਨ ਮਿਲਦਾ ਇਹਦੇ ਨਾਲ, ਨਾਲੇ ਮੇਰਾ ਵੀ ਮਨ ਇਹ ਤੋਂ ਭੱਜਿਆ ਪਿਆਗਾ। ਜਦੋਂ ਇਹ ਮੂੰਹ ਨਹੀਂ ਬੋਲਦੀਗੀ, ਜੇ ਮੈਂ ਬੁਲਾਉਣੀ ਆ ਮੈਨੂੰ ਭੱਜ ਕੇ ਆਉਂਦੀ, ਜੇ ਤੂੰ ਬੁਲਾਉਣਾ ਤੈਨੂੰ ਭੱਜ ਕੇ ਆਉਂਦੀ ਆ।
ਉਹ ਫਿਕਰ ਤਾਂ ਮੈਨੂੰ ਤੇਰਾ ਹੀ ਆ ਨਾ, ਮੇਰਾ ਤਾਂ ਕੀ ਆ, ਮੈਂ ਤਾਂ ਵਗ ਜੂੰਗਾ ਇੱਥੋਂ, ਦੋ ਰੋਟੀਆਂ ਮੈਂ ਤਾਂ ਬਾਹਰੋਂ ਖਾਇਆ ਕਰੂੰ। ਹੁਣ ਜਿਹੜੀ ਤੂੰ ਬੈਠੀ ਆਂਗੀ ਉਹ
ਇਹ ਮੈਨੂੰ ਤਾਂ ਸਾਰਾ ਦਿਨ ਨਹੀਂ ਟਿਕਣ ਦਿੰਦੀ ਗੀ, ਕਿਚ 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 ਕਰੀ ਜਾਊਗੀ। ਫਿਰ ਭਾਈ ਮੈਨੂੰ ਵੀ ਅਰਖ ਆ ਜਾਂਦਾ ਗੱਲ ਦਾ।
ਤੂੰ ਤਾਂ ਮੈਨੂੰ ਤੂੰ ਤਾਂ ਮੈਨੂੰ ਦੱਸ ਨਾ, ਮੈਨੂੰ ਸਾਰਾ ਪਤਾ ਤੇਰੇ ਨਾਲ ਕਿੰਨਾ ਕਲੇਸ਼ ਰੱਖਦੀ ਹੈ ਇਹ।
ਹੁਣ ਕੀ ਕਰਕੇ ਇਹਦਾ? ਕੋਈ ਨਹੀਂ, ਬਸ ਆ ਜਾਂਦੇ ਉਹਨਾਂ ਨੂੰ, ਜਦੋਂ ਆ ਗਏ ਨਾ ਤੇ ਆਪਾਂ ਇੱਕੋ ਗੱਲ ਤੇ ਜਾਵਾਂਗੇ। ਆਪਾਂ ਸਾਰਾ ਕਸੂਰ ਇਸੇ 'ਚ ਹੀ ਕੱਢਣਾਗਾ, ਆਪਾਂ ਤਾਂ ਹੁਣ ਨਹੀਂ ਦੇਣੇ ਉਹ। ਇਹਦੀ ਮਾਂ ਦੇ ਜਿਹੜੇ ਬਾਰਾਂ ਤਾਲੀ ਕਹਾਉਂਦੀ ਹੈ ਨਾ, ਤੇ ਉਹਨੂੰ ਬੋਲਣ ਨਾ ਦੇਈ।
ਉਹ ਬੇ ਉਹ ਕੀ ਪਤਾ ਇਹਦੀ ਮਾਂ ਹੀ ਉਂਗਲਾਂ ਲਾਉਂਦੀ ਹੋਵੇ ਇਹਦੇ ਫੋਨ ਤੇ।
ਕੀ ਕਹਿ ਸਕਦੇ ਆ ਇਹਦੀ ਮਾਂ ਦਾ ਭਾਈ, ਇਹਦੀ ਮਾਂ ਵੀ ਕਹਿੰਦੀ ਹੋਊਗੀ।
ਹਜੇ ਮੈਂ ਤੈਨੂੰ ਗੱਲ ਹੋਰ ਦੱਸਦਾ, ਮੇਰੇ ਵਾਲੇ ਬਾਪੂ ਦੇ ਪਿਓ ਦਾ ਨਾ ਫਰਕ ਹੈ, ਤੇ ਉਹ ਆਪ ਇਹਦੀ ਮਾਂ ਨੇ ਉਹ ਬਹੁਤ ਭੈੜੀ ਹੈਗੀ ਸ਼ੈਤਾਨ,
ਹਾਂ, ਉਹ ਤਾਂ ਬਾਹਲੀ ਕੰਜਰੀ ਆ ਗਈ, ਉਹਦਾ ਕੀ ਵਿੱਢ ਗਏ, ਉਹੀ ਸਾਰਾ ਦਿਨ ਇਹਨੂੰ ਬੱਤੀਆਂ ਲਾਈ ਜਾਂਦੀ ਆ।
ਉਹੀ ਤਾਂ ਘਰ ਨਹੀਂ ਵਸਣ ਦਿੰਦੀ ਸੀ ਇਹ, ਜਾਣ ਜਾਣ ਉਂਗਲਾਂ ਲਾਉਂਦੇ ਨੂੰ ਐਂ ਕਰ ਐਂ ਕਰ।
ਹਾਂ,
ਬਾਕੀ ਮੈਂ ਤਾਂ ਵਸਾਉਣਾ ਵੀ ਹੈ ਨਹੀਂ, ਮੈਂ ਤੈਨੂੰ ਰੱਖ ਕੇ ਕਰਨਾ ਕੀ ਆ।
ਬਾਕੀ ਆਪਣਾ ਤਾਂ ਇਹਦੇ ਜੀ ਨਹੀਂ ਆਇਆਗਾ। ਆਖੇਂਗੇ ਤਾਂ ਤਿੰਨ ਸਾਲ ਹੋ ਗਏ ਵਿਆਹੀ ਨੂੰ, ਤੇ ਆਪਾਂ ਤਾਂ ਝਾਕਦੇ ਜਵਾਕ ਖੜਿਆ ਹੁਣ ਕੰਨੋਂ ਆ।
ਕਿਹੜਾ
ਲੋਕਾਂ ਦੇ ਜਵਾਕ ਆ, ਮੈਂ ਤਾਂ ਬਾਹਲਾ ਹੋ ਆਇਆ ਆਉਂਦਾ ਕਿ ਵੀ ਆਪਦੇ ਕਿਤੇ ਆਊਗਾ।
ਕਿਹੜਾ ਜਵਾਕ ਬੇਬੇ, ਆਹ ਤਿੰਨ ਸਾਲ ਲੰਘਾਉਣੇ ਨੇ ਮੈਨੂੰ ਔਖੇ ਬਹੁਤ ਹੋ ਗਏ, ਜਿਹੜਾ ਅੱਗੇ ਪਤਾ ਨਹੀਂ ਕੀ ਬਣੂਗਾ। ਮੈਂ ਤਾਂ ਰੱਖ ਕੇ ਰਾਜੀ ਨਹੀਂ ਇਹ ਜੀ ਨੂੰ।
ਚੱਲ ਕੋਈ ਨਹੀਂ, ਹੋਈ ਮੈਂ ਨਾ ਹੋ ਘਰ ਆਉਣ ਵਾਲੇ ਬਿੰਦ ਝੱਟ ਨੂੰ ਆਪਾਂ ਪਰ ਇਹਦਾ ਨਿਮੇੜਾ ਨਿਮੇੜ ਹੀ ਦੇਵਾਂਗੇ। ਤੇ ਮੈਂ ਚਾਹ ਦੇਖਦੀ ਸੀਗੀ, ਮੈਂ ਕਿਹਾ ਚਾਹ ਪੀ ਲੂੰ।
ਕਦੇ ਕਦੇ ਤਾਂ ਮੇਰਾ ਜੀ ਐਂ ਕਰਦਾ ਬੇਬੇ ਵੀ ਕੀ ਰੱਖਿਆ ਦੁਨੀਆਂਦਾਰੀ ਤੇ ਜ਼ਿੰਦਗੀ, ਬਸ ਆਪਣੇ ਆਪ ਨੂੰ ਬਰਬਾਦ ਹੀ ਕਰ ਲਾਂ, ਇਹ ਹੋ ਜੇ ਝਾੜ।
ਕਾਹ ਤੋਂ ਬਰਬਾਦ ਕਰ ਲੈ ਜ਼ਿੰਦਗੀ ਇਹ ਬਾਈ, ਚੱਲ ਮਰੇ ਇਹਨੂੰ ਪਰੇ ਜਾੜ ਗਏ ਇੱਥੋਂ। ਚੱਲ ਜਿਵੇਂ ਤੂੰ ਰਾਜੀ ਹੈ ਨਾ, ਆਪਾਂ ਉਵੇਂ ਕਰ ਲਾਂਗੇ। ਤੂੰ ਉਹਨੂੰ ਲਿਆਉਣ ਨੂੰ ਆਣਾਗਾ, ਬਸ ਆਪਾਂ ਚੁੰਨੀ ਚੜਾਵਾ ਕਰ ਲਾਂਗੇ, ਇਹਨਾਂ ਨੂੰ ਦੱਸਦੇ ਨਹੀਂ, ਚੁੱਪ ਕਰਕੇ ਹੁਣ ਤਲਾਕ ਦੇ ਦਿਆਂਗੇ, ਦੇ ਕੇ ਤਲਾਕ ਇਹਦਾ ਫਾਹਾ ਵੜ ਦਿਆਂਗੇ।
ਬਸ ਤਲਾਕ ਹੀ ਦੇਣਾ ਬੇਬੇ, ਠੀਕ ਆ।
ਹਾਂ, ਬਸ ਜਿੱਥੇ ਤੇਰੀ ਮੱਤ ਮਿਲੀ ਹੈ ਨਾ, ਮੈਂ ਉੱਥੇ ਹੀ ਕਰੂੰਗੀ।
ਹੂੰ। ਹਾਂ, ਪਤਾ ਨਹੀਂ ਕਿੱਦੇ ਖੜਾ ਛੱਡੂਗੀ ਇਹ।
ਆਹੋ, ਹੁਣ ਜਵਾਕ ਦਾ ਵੀ ਨੀ ਉਹੀ ਗੱਲ, ਇਹਦਾ ਚਿੱਤ ਲੱਗਦਾ ਘਰੇ ਨਾ, ਇਹਦਾ ਕੰਮ ਤੇ ਜੀ ਲੱਗਦਾ ਵਾ, ਨਾ ਇਹਦਾ ਘਰੇ ਜੀ ਲੱਗਦਾ। ਕਿਤੇ ਉਧਰ ਨੂੰ ਜਾਂਦਾ, ਕਿਤੇ ਉਧਰ ਨੂੰ ਜਾਂਦਾ, ਇਹਦਾ ਵੀ ਚਿੱਤ ਚੱਲਿਆ ਪਿਆ ਬੁੜੀ ਥਾਂ। ਚੱਲ ਚਾਹ ਫੜਾਵਾਂ ਇਹਨੂੰ।